ਗੁਰਜੋਤ, ਫਿਰ ਹੁਣ ਇਸ ਵਾਰੀ ਕਿਸਾਨਾਂ ਨੂੰ ਦੇ ਦਿਓਗੇ? ਮੰਗ ਰਹੇ ਆ ਲੋਕ?
ਜੀ ਬਾਈ, ਇਹਦੀ ਮੰਗ ਆਪਣੇ ਕੋਲ ਕਾਫੀ ਆ ਰਹੀ ਹੈ ਜੀ।
ਜੀ ਹਾਂਜੀ
ਦੂਜੀ ਗੱਲ ਇਹ ਆ ਬਾਈ ਜੀ, ਇਹਦਾ ਯੀਲਡ ਬਹੁਤ ਹੈ, ਦੋ ਸੌ ਕੁਆਂਟਲ ਇੱਕ ਏਕੜ 'ਚ ਨਾ ਤਿੰਨ ਮਹੀਨਿਆਂ 'ਚ ਹੋ ਜਾਂਦੇ, ਹੋਰ ਫਾਰਮਰ ਨੂੰ ਕੀ ਚਾਹੀਦਾ?
ਜੀ। ਹੂੰ ਤਾਂ ਵਿਟਾਮਿਨ ਸੀ ਬਹੁਤ ਹੈ, ਸ਼ੂਗਰ ਹੈ ਨਹੀਂਗਾ।
ਹਾਂਜੀ ਹਾਂਜੀ। ਹੈ ਨੀ ਗਾ, ਹਾਂਜੀ।
ਜਿਹੜੇ ਆਲੂ ਖਾਣ ਨਾਲ ਜੋੜਾਂ ਦੇ ਦਰਦ ਹੋ ਜਾਂਦੇ ਆ, ਉਹ ਜੋੜਾਂ ਦੇ ਦਰਦ ਤੋਂ ਵੀ ਵੀ ਨਹੀਂ ਹੋਣਗੇ, ਸ਼ੂਗਰ ਨਹੀਂ ਹਾਈ ਹੋਊਗਾ, ਮੋਟਾਪਾ ਨਹੀਂ ਆਊਗਾ, ਕਾਰਬੋਹਾਈਡਰੇਟ ਘੱਟ ਆ ਇਹਦੇ 'ਚ।
ਵਾਈ ਹੈ ਨੀ ਗੀ। ਹੂੰ ਹੂੰ।
ਲੈ ਵੀ ਸੱਜਣੋ, ਗੱਲ ਇਉਂ ਆ ਵੀ ਉਹ ਵੈਰਾਈਟੀ ਤੁਹਾਨੂੰ ਆਲੂਆਂ ਦੀ ਦਿਖਾਉਣ ਲੱਗਿਆ ਮੈਂ, ਜਿਹੜੀ ਵੈਰਾਈਟੀ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਣਾ ਨੇ ਚੌਦਾਂ ਅਗਸਤ ਵਾਲੇ ਦਿਨ ਪਿਛਲੇ ਸਾਲ ਮਾਰਕੀਟ ਦੇ ਵਿੱਚ ਸਾਰਾ ਕੁਝ ਦੇਖਣ ਤੋਂ ਬਾਅਦ, ਲੈਬਾਰਟਰੀ ਟੈਸਟਿੰਗ ਤੋਂ ਬਾਅਦ ਉਹਨਾਂ ਨੂੰ ਲੱਗਿਆ ਕਿ ਆਹ ਸਾਡੇ ਦੇਸ਼ ਦੀ ਜਨਤਾ ਲਈ ਹੈਲਦੀ ਆ, ਤਾਂ ਉਹਨਾਂ ਨੇ ਇਹਨੂੰ ਪ੍ਰਮਾਣ ਦੇਤਾ ਕਿ ਕਿਸਾਨ ਬੀਜਣ ਇਹਨੂੰ। ਪਰ ਉਹ ਵੈਰਾਈਟੀ ਦੀ ਮੰਗ ਬਹੁਤ ਜ਼ਿਆਦਾ ਹੈ। ਜਾਮਣੀ ਜੇ ਦੇਖਣ ਦਿਸਣ ਵਾਲੇ ਆਲੂ ਆ, ਜਿਵੇਂ ਜਾਮਣਾ ਹੁੰਦੀਆਂ, ਬੈਂਗਣੀ ਹੁੰਦੀ ਆ ਜਿਵੇਂ, ਉਸ ਤਰ੍ਹਾਂ ਦੇ ਦਿਸਣ ਵਾਲੇ ਆਲੂ ਆ। ਸੁਣਨ ਚ ਆਇਆ, ਜਦੋਂ ਆਪਾਂ ਇਹਨੂੰ ਗੂਗਲ ਕਰਦੇ ਆ ਤਾਂ ਬੜੀ ਇਹਦੀ ਗੁਣਵੱਤਾ ਦੱਸੀ ਗਈ ਆ, ਪਰ ਕਿਲੋ ਦੋ ਕਿਲੋ ਆਲੂ ਮਿਲ ਜਾਣ, ਲੋਕ ਭਾਲਦੇ ਫਿਰਦੇ ਆ। ਆਪਾਂ ਖੜੇ ਆ ਨਵਰਾਜ ਸੀਡ ਫਾਰਮ ਤੇ, ਮੱਤਾ ਕੋਲਡ ਸਟੋਰ ਵਾਲਿਆਂ ਦੇ। ਆਪਣਾ ਆਪਾਂ ਨਾ ਬਾਈ ਨਰਿੰਦਰ ਹੋਣਾ ਦੇ ਖੇਤ ਆਏ ਆ, ਮੇਰੇ ਨਾਲ ਗੁਰਜੋਤ ਖੜਾ ਬਾਈ। ਤੇ ਇਹ ਸੱਜਣ ਉਹ ਸੱਜਣ ਆ ਵੀ ਜਿਹੜੇ ਜਿਹਨੂੰ ਕਿਲੋ ਕਿਲੋ ਆਲੂ ਲੋਕ ਭਾਲਦੇ ਫਿਰਦੇ ਆ ਨਾ, ਤੇ ਇਹ ਤਕਰੀਬਨ ਵੀਹ ਪੱਚੀ ਕਿੱਲੇ ਆਲੂਆਂ ਦੇ ਲਾਈ ਫਿਰਦੇ ਆ। ਤੇ ਇਹਨਾਂ ਦੀ ਜਿਹੜੀ ਮਤਲਬ ਇਸ ਵਾਰ ਇਹਨਾਂ ਦੀ ਇਹਨਾਂ ਨੇ ਪਿਛਲੇ ਸਾਲ ਇਹਦੀ ਫਾਰਮਿੰਗ ਕਰ ਲਈ ਸੀ ਤੇ ਸਫਲ ਫਾਰਮਿੰਗ ਕਰ ਲਈ ਸੀ। ਆਪਾਂ ਸਾਰੀ ਜਾਣਕਾਰੀ ਲਵਾਂਗੇ ਇਹਨਾਂ ਤੋਂ ਵੀ ਜਿਹੜਾ ਇਹ ਆਲੂ ਆ, ਇਹ ਕਿਸ ਤਰ੍ਹਾਂ ਦਾ ਝਾੜ ਦਿੰਦਾ, ਕਿਸ ਤਰ੍ਹਾਂ ਦੀਆਂ ਇਹਨੂੰ ਬਿਮਾਰੀਆਂ ਆਉਂਦੀਆਂ, ਕੀ ਪੰਜਾਬ ਦੀ ਜਿਹੜੀ ਧਰਤੀ ਆ ਜਾਂ ਇਹਦਾ ਐਨਵਾਇਰਮੈਂਟ ਆ, ਇਹਦੇ ਵਿੱਚ ਇਹ ਸਫਲ ਹੋ ਪਾਊਗਾ ਜਾਂ ਨਹੀਂ ਹੋ ਪਾਊਗਾ, ਕਿਸ ਤਰ੍ਹਾਂ ਦੇ ਵਾਇਰਸ ਆਉਂਦੇ ਆ, ਕਿ ਸਾਰੀ ਗੱਲਬਾਤ ਸਾਰੀ ਜਾਣਕਾਰੀ ਲੈਂਦੇ ਆਪਾਂ ਇਹਨਾਂ ਤੋਂ। ਆਪਾਂ ਇਹਨਾਂ ਦਾ ਸਵਾਗਤ ਕਰਦੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਗੁਰਜੋਤ, ਮੈਨੂੰ ਨਾ ਸਭ ਤੋਂ ਪਹਿਲਾਂ ਤਾਂ ਨਾ ਇਹਦੇ ਬਾਰੇ ਐਂ ਦੱਸੋ, ਤੁਸੀਂ ਪਿਛਲੇ ਪਿਛਲੇ ਤੋਂ ਪਿਛਲੇ ਸਾਲ ਇਹਦੇ ਤੇ ਰਿਸਰਚ ਕੀਤੀ, ਉਦੋਂ ਆਪਣੀ ਗੱਲ ਹੁੰਦੀ ਰਹੀ ਤਾਂ ਤੁਸੀਂ ਇਹਨੂੰ ਕਿਹਾ ਨਹੀਂਗਾ ਕਿ ਆਪਾਂ ਕਿਵੇਂ ਕਰਾਂਗੇ ਲਾਂਚ, ਪਰ ਪਿਛਲੇ ਸਾਲ ਤੁਸੀਂ ਇਹਨਾਂ ਦੀ ਫਾਰਮਿੰਗ ਕਰ ਲਈ ਆਲੂ ਦੀ, ਤਾਂ ਉਦੋਂ ਤੁਸੀਂ ਇੰਟਰਸਟਿੰਗ ਸੀ ਵੀ ਅਗਲੇ ਸਾਲ ਆਪਾਂ ਇਹਦੀ ਵੀਡੀਓ ਬਣਾਵਾਂਗੇ।
ਹਾਂਜੀ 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 ਬਾਈ ਜੀ।
ਇਸ ਸਾਲ ਆਪਣੇ ਕੋਲੇ ਪੱਚੀ ਕਿੱਲੇ ਆ, ਪੱਚੀ ਕਿੱਲੇ ਆ।
ਜੀ ਬਾਈ। ਹਾਂਜੀ ਹਾਂਜੀ ਹਾਂਜੀ।
ਤਾਂ ਆਪਾਂ ਸਭ ਤੋਂ ਪਹਿਲਾਂ ਇਹਦੇ ਬਾਰੇ ਗੱਲ ਇਹ ਕਰਦੇ ਹਾਂ ਕਿ ਪੰਜਾਬ ਦੇ ਐਨਵਾਇਰਮੈਂਟ ਦੇ ਵਿੱਚ ਤੁਹਾਡੇ ਹਿਸਾਬ ਨਾਲ ਕਿਵੇਂ ਆ ਆਲੂ?
ਪਿਛਲੇ ਸਾਲ ਬਾਈ ਜੀ ਆਪਾਂ ਫਾਰਮਿੰਗ ਟਰਾਇਲ ਕੀਤਾ ਸੀ ਇਹਦਾ, ਜਿਹਦੇ ਵਿੱਚ ਇਹਨੂੰ ਨਾ ਤਾਂ ਕੋਈ ਬਿਮਾਰੀ ਆਈ, ਨਾਰਮਲ ਜਿਹੜੀ ਆਪਣੀ ਖਾਦ ਸਪਰੇ ਜਿਵੇਂ ਆਮ ਆਪਾਂ ਆਲੂ ਦਾ ਕਰਦੇ ਹਾਂ ਜੀ ਟਰੀਟਮੈਂਟ, ਉਸੇ ਦੇ ਬਿਹਾਫ 'ਤੇ ਇਹਨੂੰ ਸਾਰੇ ਨੂੰ ਕੀਤਾ ਗਿਆ ਸੀਗਾ ਅਤੇ ਉਹਦਾ ਆਪਣਾ ਝਾੜ ਵੀ ਬਹੁਤ ਚੰਗਾ ਰਿਹਾ।
ਜੀ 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 ਜੀ। ਝਾੜ ਝਾੜ ਬਾਰੇ ਵੀ ਆਪਾਂ ਗੱਲ ਕਰਨਾ ਹੈ। ਪਹਿਲਾਂ ਮੈਂ ਗੱਲ ਕਰਦਾ ਵੀ ਬਿਮਾਰੀ ਤਾਂ ਨਹੀਂ ਕੋਈ ਆਈ ਇਹਨੂੰ?
ਕੋਈ ਬਿਮਾਰੀ ਨਹੀਂ ਆਈ ਜੀ।
ਜੀ
ਅਤੇ ਸਭ ਤੋਂ ਪਹਿਲਾਂ ਤਾਂ ਜਿਹੜਾ ਇਹਦਾ ਝਾੜ ਸੀ, ਇਹ ਤਿੰਨ ਸੌ ਪਲੱਸ ਆਇਆ ਸੀ ਆਪਾਂ ਨੂੰ ਪਰ ਏਕੜ ਦਾ ਪਿਛਲੇ ਸਾਲ।
ਜੀ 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 ਜੀ
ਅਤੇ ਜਿਹਦੀ ਆਪਣਾ ਸਟੋਰੇਜ ਆ ਜੀ, ਇਹ ਮੋਟੀ ਛਿਲਕੇ ਦਾ, ਇੱਕ ਤਾਂ ਜਿਵੇਂ ਆਪਣੇ ਪਾਣੀ ਵਾਲਾ ਆਲੂ ਆਲੂ ਹੁੰਦਾ ਜਿਹੜਾ ਪੋਲਾ ਵੀ ਪੈ ਜਾਂਦਾ ਜਾਂ ਕੁਛ ਵੀ ਪੈ ਜਾਂਦਾ, ਇਹਦੀ ਸਟੋਰੇਜ ਬੜੀ ਕਾਮਯਾਬ ਆ।
ਜੀ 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 ਜੀ
ਇਹ ਜਿਹੋ ਜਿਹਾ ਆਲੂ ਰੱਖਿਆ ਸੀ ਉਹੋ ਜਿਹਾ ਹੀ ਪਿਆ, ਅੱਜ ਵੀ ਹਾਰਡ ਆ। ਜਿਹੜਾ ਹੁਣ ਆਪਾਂ ਬਜਾਂਦ ਵੀ ਕੀਤੀ ਹੋਈ ਆ ਨਾ ਜੀ, ਜਿਹੜਾ ਪਹਿਲੇ ਆਲੂ ਤੋਂ ਜਿਹਤੋਂ ਸ਼ੁਰੂ ਹੋਣਾ, ਉਹ ਵੀ ਅੱਜ ਉਵੇਂ ਦਾ ਉਵੇਂ ਹੀ ਪਿਆ।
ਜੀ।
ਇਹਦੀ ਬੜੀ ਤਕੜੀ ਸਟੋਰੇਜ ਆ।
ਮੈਂ ਨਾ ਪਿਛਲੇ ਸਾਲ ਦੇ ਜਿਹੜੇ ਆਲੂ ਆ ਉਹ ਘਰੇ ਪਏ ਸੀਗੇ ਤੇ ਉਹ ਵੇਖ ਰਿਹਾ ਸੀਗਾ ਕੱਟ ਕੇ ਕਰਦ ਨਾਲ, ਤਾਂ ਉਹ ਵੀ ਜਿਉਂ ਕਾ ਤਿਉਂ ਪਏ ਆ, ਜਿਵੇਂ ਆਪਾਂ ਆਲੂ ਅੱਜ ਖਾ ਸਕਦੇ ਆ ਉਹਨਾਂ ਨੂੰ, ਹਨਾ।
ਹਾਂਜੀ ਹਾਂਜੀ ਬਈ। ਹਾਂਜੀ ਜੀ ਬਈ।
ਤਾਂ ਇਹ ਇਹ ਮਤਲਬ ਇਹਨਾਂ ਦਾ ਆਪਾਂ ਕਹਿ ਲਈਏ ਵੀ ਐਲ ਆਰ ਨਾਲੋਂ ਵੀ ਸਖਤ ਆ ਆਲੂ
ਇਹ ਬਹੁਤ ਸਖਤ ਵੈਰਾਈਟੀ ਹੈ ਬਈ। ਇਸ ਨੂੰ ਡਿਵੈਲਪ ਹੀ ਐਂ ਕੀਤਾ ਗਿਆ ਬਾਹਰਲੇ ਹਿਸਾਬ 'ਤੇ, ਜਿਹੜੇ ਸੀਗਾ ਵੀ ਇੱਕ ਆਉਣ ਵਾਲੇ ਫਿਊਚਰ ਦਾ ਆਲੂ ਆ ਜੀ, ਜਿਹਦੇ ਵਿੱਚ ਬੜੀਆਂ ਫੈਟ ਘੱਟ ਆ, ਕੈਲਰੀਜ਼ ਘੱਟ ਆ ਇਹਦੇ ਵਿੱਚ, ਸ਼ੂਗਰ ਦੇ ਮਰੀਜ਼ਾਂ ਵਾਸਤੇ ਇਹਦੇ ਹੈਲਥ ਬੈਨੀਫਿਟਸ ਬੜੇ ਨੇ।
ਜੀ। ਠੀਕ ਹੈ ਜੀ। ਹਾਂ, ਮੈਂ ਇੱਕ ਗੱਲ ਤਾਂ ਮੇਰੇ ਸਮਝ ਚ ਆ ਰਹੀ ਹੈ ਵੀ ਜਦੋਂ ਇਹਨੂੰ ਲਾਂਚ ਕੀਤਾ ਗਿਆ ਪਿਛਲੇ ਸਾਲ ਵੀ, ਮਤਲਬ ਕਿਹਾ ਗਿਆ ਕਿ ਕਿਸਾਨ ਇਹਨੂੰ ਬੀਜ ਸਕਦੇ ਆ, ਪ੍ਰਧਾਨ ਮੰਤਰੀ ਨੇ ਖੁਦ ਇਹਨੂੰ ਲਾਂਚ ਕੀਤਾ ਹਨਾ ਆਪਣੇ ਹੱਥ ਨਾਲ, ਤਾਂ ਇਹਦੇ ਬਾਰੇ ਜਦੋਂ ਗੂਗਲ ਕੀਤਾ, ਕਿਉਂਕਿ ਇੰਟਰਸਟ ਆਲੂ ਲਾਉਣੇ ਕਰਕੇ, ਤਾਂ ਇਹਦੇ ਬਾਰੇ ਗੂਗਲ ਕੀਤਾ ਤਾਂ ਉਦੋਂ ਇਹਦੇ ਬਾਰੇ ਪੜ੍ਹਿਆ ਕਿ ਜੀ ਇਹਦੇ ਵਿੱਚ ਤਾਂ ਵਿਟਾਮਿਨ ਸੀ ਬਹੁਤ ਹੈ, ਸ਼ੂਗਰ ਹੈ ਨਹੀਂਗਾ, ਜਿਹੜੇ ਆਲੂ ਖਾਣ ਨਾਲ ਜੋੜਾਂ ਦੇ ਦਰਦ ਹੋ ਜਾਂਦੇ ਆ ਉਹ ਜੋੜਾਂ ਦੇ ਦਰਦ ਤੋਂ ਵੀ ਵੀ ਨਹੀਂ ਹੋਣਗੇ, ਸ਼ੂਗਰ ਨਹੀਂ ਹਾਈ ਹੋਊਗਾ, ਮੋਟਾਪਾ ਨਹੀਂ ਆਊਗਾ, ਕਾਰਬੋਹਾਈਡਰੇਟ ਘੱਟ ਹੈ ਇਹਦੇ 'ਚ।
ਹਾਂਜੀ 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 ਬਈ। ਹਾਂਜੀ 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 ਹੈ ਨੀ ਗਾ। ਹਾਂਜੀ, ਵਾਈ ਹੈ ਨੀ ਗੀ। ਹੂੰ ਹੂੰ ਹਾਂਜੀ ਹਾਂਜੀ।
ਤਾਂ ਇਹਦੇ 'ਚ ਮਤਲਬ ਹੋਰ ਕੀ ਕੀ ਆ ਬਾਈ ਜੀ, ਤੁਹਾਨੂੰ ਤਾਂ ਜ਼ਿਆਦਾ ਪਤਾ ਹੋਊਗਾ।
ਇਹ ਨਾ ਬਾਈ ਜੀ, ਜਿਵੇਂ ਇੱਕ ਡਾਕਟਰੀ ਲਾਈਨ 'ਚ ਕਹਿ ਦਈਏ ਤੇ ਇਹ ਆਲੂ ਇੱਕ ਇੱਦਾਂ ਦਾ ਵੀ ਜਿਵੇਂ ਆਪਣੇ ਕੋਈ ਖਾ ਨਹੀਂ ਸਕਦੇ ਸੀ ਪਹਿਲਾਂ, ਵਾਈ ਤੋਂ ਲੈ ਕੇ ਜਿੰਨੇ ਉਹਦੇ ਵਿੱਚ ਆਪਣੇ ਕਹਿ ਦਿੰਦੇ ਸੀਗੇ ਵੀ ਇਹਦੇ ਵਿੱਚ ਕੈਲਰੀਜ਼ ਜ਼ਿਆਦੇ ਆ ਅਤੇ ਕਿਸੇ ਨੂੰ ਵਾਈ ਹੋ ਗਈ, ਕਿਸੇ ਨੂੰ ਕੁਛ ਹੋ ਗਿਆ, ਇਹਦੇ ਵਿੱਚ ਸਾਰੀਆਂ ਚੀਜ਼ਾਂ ਕੱਢ ਕੇ ਇੱਕ ਫਿਊਚਰ ਦਾ ਆਲੂ ਕੀਤਾ ਗਿਆ ਵੀ ਜਿਹੜਾ ਹਰ ਬੰਦਾ ਖਾ ਸਕਦਾ।
ਜੀ ਜੀ।
ਹੈਲਥ ਬੈਨੀਫਿਟਸ ਇਹਦੇ ਕਾਫੀ ਜ਼ਿਆਦਾ, ਜਿਵੇਂ ਉਹਦੇ 'ਤੇ ਰਿਸਰਚ ਚੱਲਦੀ ਆ।
ਹੂੰ
ਆਪਣੇ you America ਦੇ ਵਿੱਚ ਬੜੇ ਸਾਲਾਂ ਤੋਂ ਫੇਮਸ ਆ ਅਤੇ ਆਪਣੇ ਇੰਡੀਆ 'ਚ ਵੀ ਬਹੁਤ ਇੰਪੋਰਟ ਹੁੰਦਾ ਚੰਗੇ ਸਟੋਰਾਂ 'ਤੇ, ਜਿਵੇਂ ਚੰਡੀਗੜ੍ਹ ਮਾਈ ਫਰੈਸ਼ ਆ, ਦਿੱਲੀ ਦੇ ਹੋਰ ਜਿਹੜੇ ਆਪਣੇ ਸਬਜ਼ੀਆਂ ਦੇ ਸਟੋਰਾਂ ਨੇ, ਉੱਥੇ ਆਪਾਂ ਨੂੰ ਇਹ ਮਿਲਦਾ ਬੜੇ ਲੋਕਾਂ ਨੂੰ।
ਜੀ ਜੀ। ਇਹ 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 ਆਲੂ ਬਾਰੇ ਮੈਂ ਤੁਹਾਨੂੰ ਦੱਸਦਾ ਕਿ ਪਹਿਲਾਂ ਹੁਣ ਇਹ ਕਿਸਾਨਾਂ ਲਈ ਲਾਂਚ ਹੋ ਗਿਆ, ਆਮ ਲੋਕਾਂ ਲਈ ਹੋ ਗਿਆ, ਤਾਂ ਇਹ ਆਲੂ ਪਿਛਲੇ ਦੋ ਸਾਲਾਂ 'ਚ ਅਮੀਰ ਲੋਕ ਦਿੱਲੀਓਂ ਲਿਆ ਲਿਆ ਕੇ ਵੀ ਪੰਜਾਬ 'ਚ ਖਾਂਦੇ ਰਹੇ ਆ।
ਜੀ ਬਾਈ। ਪਿਛਲੇ ਪੰਜ ਛੇ ਸਾਲਾਂ ਤੋਂ ਬਾਈ ਜੀ।
ਹੂੰ
ਹਾਂਜੀ, ਦਿੱਲੀ ਤੱਕ ਇਹ ਇੰਪੋਰਟ ਆਉਂਦਾ ਜੀ ਅਤੇ ਇਸ ਨੂੰ purple potato ਨਾਲ ਜਾਣਿਆ ਜਾਂਦਾ ਸੀ, ਬਾਹਰ ਵੀ ਇਹਨੂੰ purple potato ਕਹਿੰਦੇ ਆ।
ਜੀ
ਜੇ ਕਿਤੇ ਆਪਾਂ ਗੂਗਲ ਕਰੀਏ ਨਾ, ਇਹਦੇ ਬੜੇ ਹੈਲਥ ਬੈਨੀਫਿਟਸ ਨਿਕਲਦੇ ਆ, ਇਹਦੇ ਬਾਰੇ ਬੜੇ ਆਰਟੀਕਲ ਛਪੇ ਆ, ਬਹੁਤ ਲੰਬੀ ਸਟੱਡੀ ਆ ਬਾਹਰ ਦੀ।
ਜੀ ਜੀ ਜੀ
ਅਤੇ ਬਾਹਰ ਇਹ ਕੋਈ ਛੇ ਸੱਤ ਸਾਲਾਂ ਤੋਂ ਇਹ ਵੈਰਾਈਟੀ ਕਾਮਯਾਬ ਸੀ ਆਪਣੇ ਇਨਵਾਇਰਮੈਂਟ ਦੇ ਵਿੱਚ ਤੋਂ ਪਹਿਲਾਂ ਆਪਾਂ ਟਰਾਇਲ ਕੀਤੇ ਆ ਅਤੇ ਬਾਅਦ 'ਚੋਂ ਚਲੋ ਹੁਣ ਇੱਕ ਫਾਰਮਿੰਗ ਪੱਧਰ 'ਤੇ ਕੀਤਾ, ਬਹੁਤ ਕਾਮਯਾਬ ਵੈਰਾਈਟੀ ਆ।
ਜੀ ਜੀ
ਅਤੇ ਜਿਹੜਾ ਪਹਿਲਾਂ ਸੀਗਾ ਜੀ, ਇੰਡੀਆ ਵਾਲਿਆਂ ਨੇ ਆਪਣੇ ਸੀ ਪੀ ਆਰ I ਨੇ ਇਸ ਨੂੰ ਲਾਂਚ ਕੀਤਾ ਕੁਫਰੀ ਜਾਮਣੀਆਂ ਦੇ ਨਾਂ 'ਤੇ।
ਜੀ ਕੁਫਰੀ ਜਾਮਣੀਆਂ ਦੇ ਨਾਂ ਤੇ, ਮਤਲਬ ਜਿਹੜਾ ਇਹਦਾ ਅਫੀਸ਼ੀਅਲ ਨਾਂ ਹੈ
ਹਾਂਜੀ ਹਾਂਜੀ। ਅਫੀਸ਼ੀਅਲ ਜਾਂ ਇੰਡੀਆ ਦੇ ਵਿੱਚ ਜਿਹੜਾ ਇਹਨੂੰ ਦਿੱਤਾ ਗਿਆ ਜੀ ਸੀ ਪੀ ਆਰ I ਵੱਲੋਂ, ਉਹ ਕੁਫਰੀ ਜਾਮਣੀਆਂ ਦਿੱਤਾ ਗਿਆ, ਉਹਦੇ ਨਾਂ 'ਤੇ ਹੇਠ ਇਹ ਲਾਂਚ ਕੀਤਾ ਗਿਆ।
ਜੀ।
ਥੋੜ੍ਹਾ ਥੋੜ੍ਹਾ ਸੀਡ ਆ ਜਿਹੜਾ ਜਾਣੀ ਕਿ ਕੋਈ ਦੋ ਦੋ ਚਾਰ ਚਾਰ ਕਿੱਲੋ ਕਰਕੇ, ਕੋਈ ਗੱਟਾ ਗੁੱਟਾ ਕਰਕੇ, ਅਤੇ ਉਹ ਹਜੇ ਫਾਰਮਰਸ ਕਈਆਂ ਨੂੰ ਦਿੱਤਾ ਗਿਆ, ਜਿਹੜਾ ਹੁਣ ਅਗਾਂਹ ਆਉਣ ਵਾਲੇ ਦੋ ਸਾਲਾਂ ਤਿੰਨਾਂ 'ਚ ਮਲਟੀਪਲਾਈ ਹੋਣਾ।
ਜੀ। ਹੂੰ।
ਅਤੇ
ਜਿਵੇਂ ਜਿਵੇਂ ਹੁਣ ਤੁਹਾਡੇ ਕੋਲੇ ਵੀਰੇ ਇਹ ਹੈਗੇ ਆ ਕਿੰਨੇ, ਵੀਹ ਪੱਚੀ ਕਿੱਲੇ ਹੈਗੇ ਆ?
ਹਾਂਜੀ, ਪੱਚੀ ਕਿੱਲੇ
ਪੱਚੀ ਕਿੱਲੇ ਹੈਗੇ ਆ। ਤੇ ਗੁਰਜੋਤ ਫਿਰ ਹੁਣ ਇਸ ਵਾਰੀ ਕਿਸਾਨਾਂ ਨੂੰ ਦੇ ਦਿਓਗੇ, ਮੰਗ ਰਹੇ ਆ ਲੋਕ?
ਜੀ ਬਾਈ। ਇਹਦੀ ਮੰਗ ਆਪਣੇ ਕੋਲ ਕਾਫੀ ਆ ਰਹੀ ਹੈ ਜੀ ਬਹੁਤ।
ਜੀ
ਹੁਣ ਆਪਾਂ ਬੁਕਿੰਗਸ ਵੀ ਅਸੈਪਟ ਕਰ ਰਹੇ ਹਾਂ ਸ਼ੁਰੂ ਤੋਂ।
ਜੀ।
ਅਤੇ ਇੱਦਾਂ ਜਿਵੇਂ ਜਿਵੇਂ ਵਪਾਰੀ ਬਹੁਤ ਨੇ, ਸਟੋਰਾਂ ਵਾਲੇ ਨੇ, ਜਿਵੇਂ ਖਾਣ ਪੀਣ ਦੇ ਵਿੱਚ ਵੀ ਜਾ ਰਿਹਾ ਨਾ ਜੀ ਇਹ, ਅਤੇ ਕੁਛ ਜਿਵੇਂ ਬੀਜਣ ਦੇ ਕੋਈ ਲੋਕ ਆਪਣੇ ਕੋਲ ਹੈਗੇ ਨੇ ਜਿਹੜੇ ਘਰ ਵਾਸਤੇ ਬੀਜਣ ਵਾਸਤੇ ਚਾਹਵਾਨ ਨੇ ਬਈ ਆਪਦੇ ਪਰਿਵਾਰ ਪਰਿਵਾਰ 'ਤੇ।
ਹਾਂ ਜੀ ਜੀ
ਹੁਣ ਆਪਾਂ ਕਹਿ ਸਕਦੇ ਹਾਂ ਜੀ ਬੜੇ ਲੋਕ ਸਿਆਣੇ ਹੋ ਗਏ ਆ ਪਹਿਲਾਂ ਨਾਲੋਂ, ਕਣਕ ਸਬਜ਼ੀ ਹਰ ਬੰਦਾ ਆਪਦੇ ਘਰ ਦੀ ਕਰਕੇ ਚਾਹੁੰਦਾ।
ਜੀ। ਇਹ ਇਹ ਆਲੂ ਬਾਰੇ ਮੈਂ ਜਿੰਨਾ ਇਹਦੇ ਬਾਰੇ ਪੜ੍ਹਿਆ ਨਾ, ਤੁਸੀਂ ਵੀ ਗੂਗਲ ਕਰੋ ਤਾਂ ਪੜ੍ਹੋਗੇ ਨਾ, ਇਹ ਆਲੂ ਨੇ ਜਦੋਂ ਮਾਰਕੀਟ ਦੇ ਵਿੱਚ ਆਉਣਾ ਤਾਂ ਇਹ ਆਲੂ ਦੀ ਖਪਤ ਆਮ ਆਲੂ ਨੂੰ ਦੁੱਗਣੀ ਹੋ ਜਾਣੀ ਆ, ਕਿਉਂਕਿ ਪੰਜਾਹ ਪਰਸੈਂਟ ਲੋਕ ਉਹ ਆ ਜਿਹੜੇ ਸ਼ੂਗਰ ਦਾ ਕਰਕੇ ਆਲੂ ਨਹੀਂ ਖਾਂਦੇ, ਮੋਟਾਪੇ ਦਾ ਕਰਕੇ ਆਲੂ ਨਹੀਂ ਖਾਂਦੇ ਤੇ ਜੋੜਾਂ ਦੇ ਦਰਦ ਦਾ ਕਰਕੇ ਆਲੂ ਨਹੀਂ ਖਾਂਦੇ।
ਡਾਕਟਰਾਂ ਨੇ ਬੰਦ ਕਰ ਰੱਖੇ ਬਹੁਤ ਲੋਕਾਂ ਦੇ ਆਲੂ।
ਠੀਕ ਹੈ ਜੀ। ਤਾਂ ਇਹਦੇ ਵਿੱਚ ਪੰਜਾਹ ਪਰਸੈਂਟ ਲੋਕ ਤਾਂ ਉਹ ਐਡ ਹੋ ਜਾਣੇ ਆ। ਫਿਰ ਇਹਦੇ ਵਿੱਚ ਹੋਰ ਚੀਜ਼ ਜਿਹੜੀ ਕਮਾਲ ਆ, ਇਹਦਾ ਰਾਇਤਾ ਵੀ ਜਾਮਣੀ, ਇਹਦੇ ਪਰੌਠੇ ਵੀ ਜਾਮਣੀ, ਇਹਦਾ ਆਟਾ ਵੀ ਜਾਮਣੀ, ਇਹ ਤੋਂ ਬਣੀ ਆਈਸਕ੍ਰੀਮ ਵੀ ਜਾਮਣੀ, ਇਹਦੇ ਤੋਂ ਸਾਰਾ ਕੁਝ ਜਾਮਣੀ ਬਣਦਾ ਹਨਾ।
ਹਾਂਜੀ ਬਿਲਕੁਲ ਬਾਈ ਜੀ।
ਹਾਂ ਵੀ ਉਹ ਉਹ ਚੀਜ਼ ਆ ਜਿਹੜੀ ਉਹ ਬਹੁਤ ਇੱਕ ਆਪਾਂ ਕਹਿ ਲਈਏ ਵੀ ਅੱਖਾਂ ਨੂੰ ਵੀ ਤੇ ਇੱਕ ਹੈਲਦੀ ਕਲਰ, ਨਹੀਂ ਕਲਰ ਆਪਾਂ ਉਦਾਂ ਖਾਂਦੇ ਆ, ਤਾਂ ਇਹ ਇੱਕ ਸਹੀ ਹੈਲਦੀ ਕਲਰ ਹੋਊਗਾ ਜਿਹੜਾ ਕਲਰ ਵੀ ਆ ਤੇ ਹੈਲਦੀ ਵੀ ਆ।
ਹਾਂਜੀ ਹਾਂਜੀ ਬਾਈ ਜੀ, ਇਹਦੇ ਵਿੱਚ ਸ਼ੂਗਰ ਦੀ ਮਾਤਰਾ ਹੈ ਨਹੀਂ ਗੀ ਜੀ।
ਜੀ
ਜਿਵੇਂ ਆਮ ਕੁਛ ਆਲੂ ਹੁੰਦੇ ਨਾ ਆਪਣੇ ਮਿੱਠੇ ਬਣਦੇ ਹੁੰਦੇ ਸੀਗੇ, ਆਪਾਂ ਕਦੇ ਸ਼ੂਗਰ ਫਰੀ ਰੱਖਦੇ ਸੀ ਕੁਛ, ਇਹਦਾ ਵੈਸੇ ਹੀ ਟੇਸਟ ਜਿਹੜਾ ਹੈਗਾ ਕਰਾਰਾ ਜੀ।
ਜੀ ਜੀ ਜੀ
ਇਹਦੇ ਚਿਪਸ ਵਗੈਰਾ ਨਾ ਆਪਣੇ ਬਾਹਰਲੀ ਪੈਕਿੰਗ ਦੇ ਵਿੱਚ ਕੁਛ ਸਟੋਰਸ ਆ ਜਿਹੜੇ ਆਪਣੇ ਬਾਹਰਲੇ ਚਿਪਸ ਲਿਆਉਂਦੇ ਐਮ ਜੀ ਵਗੈਰਾ, ਉਹਨਾਂ ਦੇ ਉੱਤੇ ਇਹਨਾਂ ਦੇ ਸਲਾਈਸਡ ਕੀਤੇ ਹੋਏ potato ਚਿਪਸ ਵੀ ਅਵੇਲੇਬਲ ਆ, ਅਤੇ ਕਾਫੀ ਹਾਈ ਮਾਰਕੀਟ ਰੇਟ 'ਤੇ ਆ ਵੀ।
ਜੀ। ਹੂੰ
ਜਦੋਂ ਅੱਜ ਗੂਗਲ ਕਰੋਗੇ ਉਹਨਾਂ ਸਟੋਰਾਂ ਦਾ ਰੇਟ ਢਾਈ ਸੌ ਤੋਂ ਲੈ ਕੇ ਸਾਢੇ ਕੁ ਚਾਰ ਸੌ ਦੇ ਵਿੱਚ ਵਿੱਚ ਆ ਕਿੱਲੋ ਦਾ।
ਜੀ। ਇਹ ਕਿਲੋ ਢਾਈ ਸੌ ਰੁਪਏ ਕਿਲੋ ਇਹ ਆਲੂ ਮਾਰਕੀਟ ਦੇ ਵਿੱਚ ਵਿਕ ਚੁੱਕਿਆ।
ਅੱਜ ਦਾ ਵੀ ਮਾਈ ਫਰੈਸ਼ ਸਟੋਰ ਆ ਮੇਰੇ ਹਿਸਾਬ ਨਾਲ ਨੌ ਸੈਕਟਰ 'ਚ, ਉੱਥੋਂ ਦਾ ਰੇਟ ਅੱਜ ਦੋ ਸੌ ਅੱਸੀ ਦੋ ਸੌ ਨੱਬੇ ਰੁਪਏ ਕਿੱਲੋ ਦਾ।
ਜੀ
ਅਤੇ ਦਿੱਲੀ ਦੇ ਕਈ ਸਟੋਰ ਆ, ਜੇ ਤੁਸੀਂ ਔਨਲਾਈਨ ਵੀ ਕੱਢ ਲਓਗੇ ਨਾ, ਬੜੇ ਸਟੋਰ ਡਿਲੀਵਰ ਕਰਦੇ ਆ, ਉਹਨਾਂ ਦਾ ਚਾਰ ਕੁ ਸੌ ਰੁਪਇਆ ਬਈ ਕਿੱਲੋ ਦਾ ਰੇਟ ਚੱਲ ਰਿਹਾ।
ਜੀ ਜੀ। ਚਾਰ ਸੌ ਰੁਪਏ ਕਿਲੋ ਦਾ ਤੇ ਚਾਰ ਸੌ ਰੁਪਈਆ ਇਹ ਝਾਕ ਤੇ ਬੈਠੇ ਹੋਏ ਆ ਕਿ ਕਿੱਥੇ ਚਾਰ ਸੌ ਨੂੰ ਗੱਟਾ ਵਿਕ ਜੇ।
<laughs> ਉਹ ਤਾਂ ਜੀ ਮਹਾਰਾਜ ਦੇ ਰੰਗ ਆ ਜਦੋਂ ਸਾਰਾ ਹੈਗਾ ਜੀ।
ਹਾਂ ਹਨਾ। ਤੇ ਇਹ ਇਹ ਉਮੀਦ ਤੇ ਬੈਠੇ ਹੋਏ ਆ ਚਾਰ ਸੌ ਨੂੰ ਗੱਟਾ ਵਿਕ ਜੇ ਤੇ ਚਾਰ ਸੌ ਨੂੰ ਕਿਲੋ ਆਲੂ ਵੀ ਇਹ ਆਲੂ।
ਆਮ ਆਲੂ ਦਾ ਤਾਂ ਚਾਰ ਸੌ ਰੁਪਇਆ ਗੱਟੇ ਦੀ ਵੱਡੀ ਗੱਲ ਹੁੰਦੀ ਹੈ ਜ਼ਿਮੀਂਦਾਰ ਵਾਸਤੇ, ਅਤੇ ਉਹ ਚਾਰ ਸੌ ਰੁਪਇਆ ਕਿੱਲੋ ਵੇਚ ਰਹੇ
ਹੂੰ। ਪਰ ਇੱਕ ਗੱਲ ਤੁਹਾਨੂੰ ਹੋਰ ਦੱਸ ਦਿੰਦਾ ਗੱਲ ਵੀ ਜੇ ਇਹ ਮੰਨ ਕੇ ਚੱਲੋ ਜਦੋਂ ਮਾਰਕੀਟ 'ਚ ਇਹਦੀ ਬਹੁਤਾਤ ਹੋ ਜੂਗੀ ਤਾਂ ਨੈਚੁਰਲ ਗੱਲ ਆ ਇਹਦਾ ਰੇਟ ਘਟੂਗਾ, ਪਰ ਰੇਟ ਘਟ ਕੇ ਵੀ ਇਹਦੀ ਇੱਕ ਤਾਂ ਇਹਦੀ ਨਿਕਲਦਾ ਬਹੁਤ ਆ।
ਜੀ। ਹਾਂਜੀ, ਝਾੜ ਬਹੁਤ ਜ਼ਿਆਦਾ ਆ।
ਪਿਛਲੇ ਸਾਲ ਲਾਇਆ ਲੇਟ ਸੀ, ਲੇਟ ਲਾਇਆ ਸੀ, ਕਿੰਨਾ ਲੇਟ ਲਾਇਆ ਸੀ?
ਹਾਂਜੀ ਹਾਂਜੀ, ਲੇਟ ਲਾਇਆ ਸੀਗਾ ਬਾਈ ਜੀ।
ਪਿਛਲੇ ਸਾਲ ਬਾਈ ਜੀ ਆਪਾਂ ਜਨਵਰੀ ਦੇ ਕਰੀਬ ਲਾਇਆ ਸੀ, ਕਾਫੀ ਲੇਟ ਲਾਇਆ ਸੀਗਾ ਇਹ, ਅਤੇ ਫਿਰ ਵੀ ਜਿਹੜੇ ਇਹਦਾ ਝਾੜ ਸੀਗਾ ਪਰ ਏਕੜ ਦਾ ਇਹਦਾ ਤਿੰਨ ਸੌ ਸਤਾਰਾਂ ਕਿ ਤਿੰਨ ਸੌ ਵੀਹ ਗੱਟੇ ਆਪਾਂ ਨੂੰ ਪਿਆ ਸੀਗਾ ਝਾੜ, ਜਿਹੜਾ ਗ੍ਰੇਡ ਕਰਕੇ,
ਇੰਨਾ ਲੇਟ ਜੀ ਜੀ, ਗ੍ਰੇਡਿੰਗ ਕਰਕੇ
ਗ੍ਰੇਡਿੰਗ ਕਰਕੇ ਜਿਹੜੇ ਆਪਾਂ ਐਕਸਟ੍ਰੈਕਟ ਕਰ ਲਏ ਸੀ।
ਇਹ ਨੱਬੇ ਦਿਨ ਦਾ, ਤੇ ਇਸ ਵਾਰ ਉਮੀਦ ਆ ਵੀ ਚਾਰ ਸੌ ਹੋ ਜਾਊਗਾ,
ਨੱਬੇ ਦਿਨ ਦੀ ਵੈਰਾਈਟੀ ਹੈ ਜੀ। ਚਾਰ ਸੌ ਪਲੱਸ ਜਾਵਾਂਗੀ।
ਚਾਰ ਸੌ ਪਲੱਸ ਜਾਊਗਾ, ਕਿਉਂਕਿ ਬੇਲ ਹੀ ਬਹੁਤ ਹੋਈ ਪਈ ਆ ਹੁਣ ਤਾਂ, ਇਹ ਬੇਲ ਹੀ ਕੱਢੀ
ਹਾਂ, ਚਾਰ ਸੌ ਪਲੱਸ ਜਾਊਗਾ। ਸਾਈਜ਼ ਬਹੁਤ ਚੰਗਾ ਜੀ, ਵੇਲ ਤੁਸੀਂ ਦੇਖ ਸਕਦੇ ਹੋ, ਅਤੇ ਇੱਕ ਵੀ ਬੂਟਾ ਇਹੋ ਜਿਹਾ ਨਹੀਂ ਗਾ ਜਿਹਨੂੰ ਵਾਇਰਸ ਆਇਆ ਹੋਵੇ, ਰੋਗਿੰਗ ਦੀ ਜ਼ਰੂਰਤ ਹੋਵੇ, ਜਾਂ ਆਪਾਂ ਕਹਿ ਹੀ ਦਿੰਦੇ ਵੀ ਨੋਰਮਲੀ ਆ ਜਾਂਦੇ ਹੁੰਦੇ ਆ।
ਜੀ। ਜੀ ਜੀ ਜੀ।
ਇਹ ਬੜੀ ਚਲੋ ਆਪਾਂ ਕੇਅਰ ਨਾਲ ਪਹਿਲਾਂ ਵੀ ਇਹਨੂੰ ਕੀਤਾ ਆਸੇ ਪਾਸੇ ਦਾ ਐਨਵਾਇਰਮੈਂਟ।
ਤੁਹਾਡਾ ਤਜਰਬਾ ਵੀ ਬਹੁਤ ਹੋ ਗਿਆ ਨਾ।
ਹਾਂਜੀ, ਆਪਾਂ ਨੂੰ ਇਸ ਲਾਈਨ 'ਚ ਵੀਹ ਪੱਚੀ ਸਾਲ ਹੋ ਗਏ ਆ ਜੀ ਆਲੂਆਂ ਦੀ ਖੇਤੀ ਕਰਦੇ।
ਹੂੰ ਜੀ।
ਕੋਲਡ ਸਟੋਰੇਜ ਲਾਈਨ 'ਚ ਆਪਾਂ ਨੂੰ ਬਾਰਾਂ ਕੁ ਸਾਲ ਹੋ ਗਏ ਜੀ।
ਜੇ ਕਿਸੇ ਨੇ ਗੇੜਾ ਮਾਰਨਾ ਹੋਵੇ ਬਾਈ ਜੀ, ਮਾੜਾ ਜਿਹਾ ਐਡਰੈਸ ਕਨਫਰਮ ਕਰ ਦਈਏ ਆਪਾਂ।
ਹਾਂਜੀ, ਆਪਣਾ ਫਾਰਮ 'ਤੇ ਆ ਸਕਦਾ ਜੀ, ਇੱਥੇ ਫੀਲਡ ਦੇ ਵਿੱਚ ਛੇਜੇ 'ਤੇ ਵੇਖ ਸਕਦਾ ਜੀ, ਪਟਾਈ ਮੌਕੇ ਵੇਖ ਸਕਦਾ, ਫਰਵਰੀ 'ਚ ਪਟਾਈ ਲਾਵਾਂਗੇ ਜੀ।
ਜੀ ਜੀ ਜੀ
ਅਤੇ ਉਹ ਪਿੰਡ ਮੱਤਾ ਜੀ,
ਹਾਂਜੀ, ਮੱਤਾ ਪਿੰਡ ਕੋਟਕਪੂਰੇ ਦੇ ਬਿਲਕੁਲ ਲਾਗੇ
ਹਾਂਜੀ, ਕੋਟਕਪੂਰੇ ਦੇ ਬਿਲਕੁਲ ਨੇੜੇ ਹੈ ਜੀ।
ਜੀ।
ਅਤੇ ਉਸ ਤੋਂ ਬਾਅਦ ਜਿਹੜਾ ਹੈਗਾ ਜੀ ਆਪਣਾ ਕੋਲਡ ਸਟੋਰੇਜ 'ਤੇ ਦਫ਼ਤਰ 'ਤੇ ਆ ਸਕਦੇ ਨੇ, ਵਿਜ਼ਿਟ ਕਰ ਸਕਦੇ ਨੇ। ਜੇ ਕਿਸੇ ਨੇ ਬੁਕਿੰਗ ਕਰਾਉਣੀ ਆ ਤਾਂ ਉੱਥੇ ਆਪਾਂ ਪਰਚੀ ਲਿਆ ਸਕਦਾ, ਉੱਥੋਂ ਲਿਆ ਵੀ ਸਕਦਾ ਆਪਦਾ, ਅਤੇ ਜੇ ਉੱਥੇ ਸਟੋਰ ਕਰਨਾ ਉੱਧਰ ਸੀਡ ਵਾਸਤੇ, ਉਹ ਆਪਣਾ ਫੋਕਲ ਪੁਆਇੰਟ ਕੋਟਕਪੂਰੇ ਹੈ ਜੀ, ਮੱਤਾ ਕੋਲਡ ਸਟੋਰੇਜ
ਜੀ ਜੀ। ਜੇ ਤਾਂ ਤੁਸੀਂ ਜੇ ਤਾਂ ਤੁਸੀਂ ਇਹਦੇ ਗੁਣ ਵੇਖਣੇ ਆ ਤਾਂ ਜਾਓ ਗੂਗਲ ਤੇ, ਜੇ ਇਹਨੂੰ ਲੱਗਿਆ ਦੇਖਣਾ ਤਾਂ ਇੱਥੇ ਮੱਤੇ ਆ ਜਾਓ।
ਪਿੰਡ ਆ ਜਾਓ ਜੀ।
ਤੇ ਮੇਰੇ ਹਿਸਾਬ ਨਾਲ ਪੰਜਾਬ ਦੇ ਵਿੱਚ ਇਹੀ ਫਾਰਮ ਹੋਊਗਾ ਜਿੱਥੇ ਇੰਨੇ ਵੱਡੀ ਮਾਤਰਾ 'ਚ ਲੱਗਿਆ ਹੋਊ, ਇੰਨਾ ਬਲਕ ਦੇ ਵਿੱਚ ਲੱਗਿਆ ਹੋਊਗਾ, ਜਿੱਥੋਂ ਇੱਕ ਫਾਰਮਰ ਨੂੰ ਬੀ ਮਿਲ ਸਕਦਾ, ਡਿਵੈਲਪ ਕਰਨ ਲਈ ਬੀ ਮਿਲ ਸਕਦਾ।
ਹਾਂ, ਬਲਕ ਦੇ ਵਿੱਚ ਜੀ। ਜੀ
ਤੇ ਇੱਕ ਤੁਹਾਨੂੰ ਹੋਰ ਸਹੂਲਤ ਦੱਸ ਦਿਆਂ ਕਿ ਇੱਥੋਂ ਤੁਹਾਨੂੰ ਗੱਟੇ ਚੱਕ ਕੇ ਲਿਜਾਣ ਦੀ ਲੋੜ ਨਹੀਂ, ਪਰਚੀ ਜੇਬ 'ਚ ਪਾ ਕੇ ਲੈ ਜਾਓ।
ਬਿਲਕੁਲ ਜੀ।
ਤੁਹਾਨੂੰ ਕਿਰਾਏ ਤੇ ਕੁਛ ਨਹੀਂ ਕਰਨ ਦੀ ਲੋੜ, ਚੁੱਪ ਕਰਕੇ ਪਰਚੀ ਲੈ ਜਾਓ, ਇੱਥੇ ਸਟੋਰ 'ਚ ਕਰ ਜਿਓ, ਜਦੋਂ ਲਾਉਣਾ ਹੋਇਆ ਉਦੋਂ ਕਢਾ ਕੇ ਲੈ ਜਾਓ, ਹੈ ਨਾ ਬਾਈ?
ਹਾਂਜੀ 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 ਆਪਣਾ ਉੱਥੇ ਆ
ਐਵੇਂ ਨਾ ਗੱਲਬਾਤ। ਹਾਂ ਵੀ ਇੱਥੇ ਸਟੋਰ ਹੋ ਜਾਊਗਾ।
ਜੀ,
ਪਹਿਲੀ ਤਾਂ ਗੱਲ ਸਟੋਰ ਹੋਣ ਤੋਂ ਬਾਅਦ ਤਾਂ ਨਹੀਂ ਬਚਣਾ, ਇਹ ਤਾਂ ਬੇਲਾਂ ਖੜੀਆਂ ਖੜੀਆਂ ਤੇ ਬੁੱਕ ਹੋ ਜਾਊਗਾ ਜਿਹੜੇ ਹਿਸਾਬ ਨਾਲ ਲੋਕ ਇੰਟਰਸਟਡ ਆ।
ਚੱਲੀ ਜਾਂਦਾ ਜੀ, ਬੁਕਿੰਗ ਕਰੀ ਜਾਂਦੇ ਜੀ।
ਜੀ
ਕਾਫੀ ਲੋਕ, ਜਿਵੇਂ ਕਿਸੇ ਦੇ ਦੋ ਸੌ ਗੱਟੇ ਦੀ ਹੈ, ਕਿਸੇ ਦੀ ਸੌ ਗੱਟੇ ਦੀ ਬੁਕਿੰਗ ਆ, ਉੱਦਾਂ ਹੀ ਕੁਛ ਲੋਕਾਂ ਜਿਵੇਂ ਛੋਟੇ ਆ ਘਰ ਵਾਸਤੇ, ਕਿਸੇ ਦੀ ਪੰਜ ਚਾਰ ਗੱਟਿਆਂ ਦੀ ਆ ਬੁਕਿੰਗ, ਅਤੇ ਉੱਦਾਂ ਕਰੀ ਜਾਂਦੇ ਆ ਜੀ।
ਜੀ ਹੂੰ ਹੂੰ ਜੀ। ਤੇ ਲੈ ਵੀ ਸੱਜਣੋ, ਬਹੁਤ ਜਲਦੀ ਇਹਦੇ ਲਈ ਇਹ ਵੀਡੀਓ ਦੇਖਣ ਤੋਂ ਤੁਹਾਨੂੰ ਬਹੁਤ ਜਲਦੀ ਬੁਕਿੰਗ ਕਰਨੀ ਪਊਗੀ, ਕਿਉਂਕਿ ਜੇ ਤੁਸੀਂ ਲੇਟ ਹੋ ਗਏ ਤਾਂ ਫਿਰ ਸਾਹਮਣੇ ਤੋਂ ਸੌਰੀ ਦਾ ਤੇ ਅਗਲੇ ਸਾਲ ਦਾ ਜਵਾਬ ਆ ਜਾਣਾ, ਹਨਾ?
ਹਾਂਜੀ ਹਾਂਜੀ।
ਹਾਂ, ਪਰ ਹਾਂ ਨਾਰਾਜ਼ ਨਾ ਹੋਇਓ, ਫਿਰ ਅਗਲੇ ਸਾਲ ਤੁਹਾਨੂੰ ਪਹਿਲ ਦੇ ਆਧਾਰ ਤੇ ਮਿਲ ਜੂਗਾ। ਇਸ ਸਾਲ ਵੀ ਬਾਈ ਹੁਣਾਂ ਨਾਲ, ਬਾਈ ਬਾਈ ਜੀ ਹੁਣਾਂ, ਨਰਿੰਦਰ ਹੁਣਾਂ ਨਾਲ ਗੱਲ ਹੋਈ, ਉਹ ਕਹਿੰਦੇ ਵੀ ਜਿਹੜੇ ਵੀ ਕਿਸਾਨ ਰਹਿ ਜਾਣਗੇ ਫਿਰ ਉਹਨਾਂ ਨੂੰ ਅਸੀਂ ਪਹਿਲ ਦੇ ਆਧਾਰ ਤੇ ਅਗਲੇ ਸਾਲ ਜ਼ਰੂਰ ਦੇਵਾਂਗੇ।
ਦੂਜੀਆਂ ਵੈਰਾਈਟੀਆਂ ਦੇ ਟਰਾਇਲ ਚੱਲ ਰਹੇ ਆ ਜੀ ਕਾਫੀ, ਦੋ ਤਿੰਨ ਆਪਣੇ ਕੋਲ ਨਵੀਆਂ ਵੈਰਾਈਟੀਆਂ, ਜਿਨ੍ਹਾਂ ਵਿੱਚੋਂ ਇੱਕ ਯੂ ਐਸ ਏ ਦੀ ਹੀ ਆਈਟਮ ਆ, ਉਹਦਾ ਪਿੰਟੋ potato ਕਹਿੰਦੇ ਉਹਨੂੰ ਜੀ, ਉਹ ਰੈੱਡ ਅਤੇ ਗੋਲਡਨ ਹੁੰਦਾ ਜੀ, ਅਤੇ ਉਸ 'ਤੇ ਵੀ ਚੱਲ ਰਿਹਾ ਜੀ ਹੌਲੀ ਹੌਲੀ।
ਜੀ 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 ਜੀ
ਜੇ ਉਹ ਇੱਥੇ ਆਪਣਾ ਫਾਰਮਿੰਗ ਟਰਾਇਲ ਕਾਮਯਾਬ ਹੁੰਦਾ ਤਾਂ ਅਗਾਂਹ ਕਰਾਂਗੇ।
ਹਾਂ, ਫਿਰ ਫਿਰ ਕਿਸਾਨਾਂ ਨੂੰ ਦੇਵਾਂਗੇ। ਇਹ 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 ਤੁਹਾਡੀ ਮਤਲਬ ਜ਼ਿਆਦਾ ਖੂਬਸੂਰਤੀ ਆ ਵੀ ਤੁਸੀਂ ਓਨਾ ਚਿਰ ਨਹੀਂ ਲੋਕਾਂ ਨੂੰ ਲਾਉਣ ਲਈ ਐਡਵਾਈਸ ਕਰਦੇ ਜਿੰਨਾ ਚਿਰ ਤੁਸੀਂ ਖੁਦ ਉਹਦੇ 'ਚ ਕਾਮਯਾਬ ਨਹੀਂ।
ਹਾਂ ਫੇਰ ਜੀ ਖੁਦ ਜ਼ਿਮੀਂਦਾਰ ਆ ਬਾਈ ਜੀ, ਆਪਾਂ ਨੂੰ ਪਤਾ ਵੀ ਆਪਾਂ ਆਰ ਐਨ ਡੀ ਆਪਦੇ 'ਤੇ ਤਾਂ ਕਰ ਲਾਂਗੇ ਛੋਟੇ ਪੈਮਾਨੇ 'ਤੇ ਜਾਂ ਵੱਡੇ ਪੈਮਾਨੇ 'ਤੇ, ਅਤੇ ਆਪਾਂ ਨੂੰ ਜਿਹੜੀ ਚੀਜ਼ ਦਾ ਪਤਾ ਨਹੀਂ ਆਪਾਂ ਅਗਲੇ ਨੂੰ ਦੇ ਦਈਏ ਤਾਂ ਉਹ ਰਿਜ਼ਲਟ ਨਾ ਆਵੇ, ਫਿਰ ਜੀ ਇੱਕ ਹੁੰਦਾ ਜੀ।
ਹੂੰ ਹੂੰ। ਆਪਾਂ ਨਾ ਕਿਸਾਨ ਰਿਵਿਊ ਵੀ ਲੈ ਲਈਏ, ਇਹ ਕਿਸਾਨਾਂ ਦਾ ਆਪਣਾ ਇੱਕ ਨਜ਼ਰੀਆ ਹੁੰਦਾ। ਬਾਈ ਜੀ, ਮੈਨੂੰ ਤੁਹਾਡੇ ਨਾਲ ਨਾ ਆਪਾਂ ਜਦੋਂ ਚਾਹ ਪੀਂਦੇ ਸੀ ਗੱਲਾਂ ਕੀਤੀਆਂ ਤੇ ਮੈਨੂੰ ਪਤਾ ਲੱਗਿਆ ਵੀ ਤੁਸੀਂ ਨੌਲੇਜ ਬਹੁਤ ਰੱਖਦੇ ਆ, ਤੁਹਾਨੂੰ ਆਲੂ ਬਾਰੇ ਵੀ ਵੈਸੇ ਵੀ ਆਮ ਵੀ ਕਾਫੀ ਜਾਣਕਾਰੀ ਆ।
ਹਾਂਜੀ ਹਾਂਜੀ
ਤੁਸੀਂ ਵੈਰਾਈਟੀ ਬਾਰੇ ਕਿਵੇਂ ਲੱਗਦਾ ਤੁਹਾਨੂੰ, ਤੁਹਾਡਾ ਤਜਰਬਾ ਕੀ ਆਖਦਾ, ਕਿਉਂਕਿ ਆਲੂ ਲਾਉਂਦੇ ਨੂੰ ਤੁਹਾਨੂੰ ਵੀ ਟਾਈਮ ਹੋ ਗਿਆ।
ਹਾਂਜੀ ਬਾਈ, ਪਹਿਲੀ ਗੱਲ ਤਾਂ ਇਹ ਆ ਵੀ ਫਾਰਮਰ ਨੂੰ ਉਹ ਵੈਰਾਈਟੀ ਚਾਹੀਦੀ ਜਿਹੜੀ ਜਲਦੀ ਤਿਆਰ ਹੋ ਜੇ, ਘੱਟ ਮਿਹਨਤ ਨਾਲ ਤਿਆਰ ਹੋ ਜੇ।
ਜੀ ਜੀ। ਇਹਦੇ 'ਚ ਦੋਨੇ ਗੁਣ ਹੈਗੇ ਆ।
ਦੋਨੇ ਗੁਣ ਹੈਗੇ ਆ।
ਜੀ
ਦੂਜੀ ਗੱਲ ਇਹ ਆ ਵੀ ਸਟੋਰੇਜ ਲਾਈਫ ਆਲੂ ਦੀ ਬਹੁਤ ਵਧੀਆ ਹੋਣੀ ਚਾਹੀਦੀ ਹੈ।
ਜੀ।
ਜੇ ਆਪਾਂ ਫਸਲ ਪੈਦਾ ਕਰ ਲਈ ਹੈ, ਸਟੋਰ 'ਚ ਰੱਖਤੀ, ਉਹ ਸਟੋਰ 'ਚ ਜਾ ਕੇ ਖਰਾਬ ਹੋ ਗਿਆ, ਫਿਰ ਵੀ ਆਪਣੀ ਫਸਲ ਖਤਮ ਹੈ, ਸਮਝ ਲਓ ਬਲੈਟ ਹੀ ਪੈ ਗਈ ਜਦੋਂ ਗਲ ਗਿਆ।
ਹਾਂ ਜੀ ਹਾਂ।
ਇਸ ਵੈਰਾਈਟੀ ਦੇ ਵਿੱਚ ਸਾਰੇ ਗੁਣ ਹੈਗੇ ਆ।
ਘਰੇ ਵੀ ਦਸ ਦਿਨ ਕੱਟਦਾ।
ਘਰੇ ਬਹੁਤ ਟਾਈਮ ਕੱਟਦਾ ਜੀ। ਮੈਨੂੰ ਬਾਈ ਜੀ ਨੇ ਖਾਣ ਲਈ ਦਿੱਤੇ ਸੀ ਦਸ ਪੰਦਰਾਂ ਕਿਲੋ, ਸੁਖਜਿੰਦਰ ਕਹਿੰਦਾ ਵੇਖੀ ਲਾ ਕੇ, ਬਹੁਤ ਵਧੀਆ ਵੈਰਾਈਟੀ।
ਹਾਂ ਜੀ ਜੀ
ਉਸ ਤੋਂ ਬਾਅਦ ਮੇਰੇ ਬੱਚੇ ਕਹਿੰਦੇ ਡੈਡੀ ਆਪਾਂ ਨੂੰ ਆਲੂ ਚਾਹੀਦੇ, ਉਹ ਅਸੀਂ ਉਹ ਖਾਣੇ ਆ, ਬਹੁਤ ਵਧੀਆ ਵੈਰਾਈਟੀ ਹੈ।
ਜੀ ਜੀ ਜੀ
ਕਿਉਂਕਿ ਬੱਚੇ ਪੜ੍ਹੇ ਲਿਖੇ ਹੈ, ਸਟੱਡੀ ਕਰਦੇ ਆ।
ਜੀ ਹੂੰ
ਇਹ 'ਚ ਐਂਟੀ ਆਕਸੀਡੈਂਟ ਤਾਂ ਗੁਣ ਜਿਹੜੇ ਬਿਮਾਰੀਆਂ ਤੋਂ ਬਚਾਉਂਦੇ ਆ, ਜਿਵੇਂ ਕੈਂਸਰ ਆਪਣੇ ਬਹੁਤ ਭਿਆਨਕ ਬਿਮਾਰੀ ਹੈ, ਕੈਂਸਰ ਤੋਂ ਬਚਾਉਂਦੇ ਆ।
ਜੀ ਜੀ ਜੀ।
ਸਭ ਤੋਂ ਵੱਡੀ ਗੱਲ ਤਾਂ ਇਹ ਹੈ।
ਹਾਂਜੀ
ਦੂਜੀ ਗੱਲ ਇਹ ਹੈ ਬਾਈ ਜੀ, ਇਹਦਾ ਯੀਲਡ ਬਹੁਤ ਹੈ, ਦੋ ਸੌ ਕੁਆਂਟਲ ਇੱਕ ਏਕੜ 'ਚ ਨਾ ਤਿੰਨ ਮਹੀਨਿਆਂ 'ਚ ਹੋ ਜਾਂਦੇ, ਹੋਰ ਫਾਰਮਰ ਨੂੰ ਕੀ ਚਾਹੀਦਾ?
ਜੀ। ਹੂੰ
ਫੰਗੀ ਜਿਹੜੀ ਫੰਗਸ ਦੀ ਪ੍ਰੋਬਲਮ ਆਉਂਦੀ, ਉੱਲੀ ਮੈਂ ਨਹੀਂ ਦੇਖੀ ਇਹ 'ਤੇ ਆਈ। ਹੋਰ ਐਲ ਆਰ 'ਤੇ ਮੈਂ ਦੇਖ ਕੇ ਆਇਆ ਅੱਜ, ਲੇਟ ਬਲੈਟ ਆਈ ਹੋਈ, ਪਰ ਇਹ ਤੇ ਬਿਲਕੁਲ ਨਹੀਂ ਆਈ।
ਹੂੰ
ਇਹੀ ਗੁਣ ਫਾਰਮਰ ਨੂੰ ਚਾਹੀਦੇ, ਦੋਨੇ ਗੁਣ ਹੀ ਆ ਫਾਰਮਰ ਲਈ ਤੇ ਖਾਣ ਵਾਲਿਆਂ ਲਈ ਵੀ।
ਹੂੰ
ਫਾਰਮਰ ਵਾਲੇ ਯੀਲਡ ਚੰਗੀ ਚਾਹੀਦੀ ਹੈ, ਖਰਚਾ ਘੱਟ ਹੋਵੇ, ਫਾਰਮਰ ਇਹ ਚਾਹੁੰਦਾ।
ਜੀ ਹੂੰ ਹੂੰ
ਖਾਣ ਵਾਲਾ ਇਹ ਚਾਹੁੰਦਾ ਵੀ ਸਾਨੂੰ ਕੁਝ ਖਾ ਕੇ ਨਾ ਯੂਰਿਕ ਐਸਿਡ ਨਾ ਬਣੇ, ਵਾਈ ਨਾ ਬਣੇ, ਕੋਈ ਸ਼ੂਗਰ ਨਾ ਵਧੇ।
ਹੂੰ ਹੂੰ।
ਉਹ ਸਾਰੇ ਗੁਣ ਹੀ ਹੈ ਇਹ 'ਚ, ਸ਼ੂਗਰ ਵਾਲਿਆਂ ਲਈ ਵੀ ਸ਼ੂਗਰ ਫਰੀ ਹੈ।
ਇੱਕ ਸਭ ਤੋਂ ਵੱਡੀ ਗੱਲ ਆ, ਕਿਸਾਨ ਨੂੰ ਝਾੜ ਵੀ ਜ਼ਿਆਦਾ ਦੇ ਰਿਹਾ। ਆਮ ਤੌਰ ਤੇ ਹੁਣ ਤੱਕ ਇਹ ਹੁੰਦਾ ਆ, ਜਿਹੜੀ ਚੀਜ਼ ਦਾ ਰੇਟ ਚੰਗਾ ਉਹਦਾ ਝਾੜ ਹੈ ਨਹੀਂ, ਜਿਹਦਾ ਝਾੜ ਚੰਗਾ ਉਹਦਾ ਰੇਟ ਹੈ ਨਹੀਂ।
ਹਾਂਜੀ, ਰੇਟ ਹੈ ਨਹੀਂ।
ਇਹਦਾ ਝਾੜ ਵੀ ਚੰਗਾ, ਇਹਦਾ ਰੇਟ ਵੀ ਚੰਗਾ, ਫਿਰ ਇਹ 'ਚ ਗੁਣਵੱਤਾ ਵੀ ਹੈਗੀ ਹੈ।
ਦੂਜੀ ਗੱਲ ਦੂਜੀ ਗੱਲ ਬਾਈ ਜੀ, ਇਹ ਬਹੁਤ ਵਧੀਆ ਇਹਦੇ 'ਚ ਸਭ ਤੋਂ ਵੱਡਾ ਗੁਣ ਇਹ 'ਚ ਇਹ ਹੈ, ਜਦੋਂ ਆਪਾਂ ਨੂੰ ਸਰਦੀ ਜ਼ੁਕਾਮ ਹੁੰਦਾ, ਪਤਾ ਕੀ ਗੱਲ ਹੈ, ਡਾਕਟਰ ਕਹਿੰਦੇ ਵਿਟਾਮਿਨ ਸੀ ਦੀ ਘਾਟ ਹੈ ਤਾਂ ਹੋਊਗਾ।
ਹਾਂ ਜੀ ਜੀ ਜੀ।
ਇਹ 'ਚ ਵਿਟਾਮਿਨ ਸੀ ਬਹੁਤ ਮਾਤਰਾ 'ਚ ਵਾਧੂ ਹੈ।
ਵਾਧੂ ਆ, ਹੂੰ
ਪਹਿਲਾਂ ਆਪਾਂ ਆਮਲਾ ਖਾਂਦੇ, ਕਹਿੰਦੇ ਵਿਟਾਮਿਨ ਸੀ ਹੈ, ਹੁਣ ਕਹਿੰਦੇ ਆਲੂ ਵੀ ਖਾ ਸਕਦੇ, ਇਹ 'ਚ ਵਿਟਾਮਿਨ ਸੀ ਹੈ।
ਹੂੰ ਹਾਂ
ਬਹੁਤ ਵਧੀਆ ਇਹ 'ਚ ਹੈਗੇ ਗੁਣ, ਸਾਰੇ ਗੁਣ।
ਜੀ
ਇੱਧਰ ਆਪਾਂ ਨੂੰ ਨਾ ਦੇਖਣਾ ਪਊਗਾ, ਫਾਰਮਰ ਨੂੰ ਵੀ ਇੱਧਰ ਨਾ ਧਿਆਨ ਦੇਣਾ ਪਊਗਾ।
ਜੀ। ਇੱਕ ਗੱਲ ਤੁਹਾਨੂੰ ਹੋਰ ਦੱਸਦਾ ਕਿ ਬਾਈ ਜੀ ਹੁਣਾਂ ਨੇ ਨਾ, ਬਾਈ ਨਰਿੰਦਰ ਹੁਣਾਂ ਨੇ ਇੱਕ ਗੱਲ ਬਹੁਤ ਮੈਨੂੰ ਕਮਾਲ ਆਖੀ ਸੀ। ਉਹ ਕਹਿੰਦੇ ਸੁਖਜਿੰਦਰ, ਗੂਗਲ ਵੀ ਕਿਸੇ ਨੇ ਲਿਖਿਆ ਹੀ ਆ, ਵੀ ਕਿਸੇ ਨੇ ਲਿਖੇ ਟਾਈਪ ਹੀ ਕੀਤਾ ਉੱਤੇ ਵੀ, ਵੀ ਬੰਦਾ ਖੁਦ ਵੀ ਇਹਦੇ ਕਿਲੋ ਆਲੂ ਚੱਕੋ ਤੇ ਲੈਬ 'ਚ ਇਹਦੀ ਟੈਸਟਿੰਗ ਕਰਾ ਲਓ ਕਿ ਇਹਦੇ 'ਚ ਕੀ ਕੀ ਆ।
ਟੈਸਟਿੰਗ ਕਰਾ ਲਏ ਕੀ ਕੀ।
ਕੀ ਹੈ ਜੀ?
ਉਹ ਕਹਿੰਦੇ ਵੀ ਅਸੀਂ ਤਾਂ ਓਨਾ ਚਿਰ ਵਿਸ਼ਵਾਸ ਨਹੀਂ ਕਰਦੇ ਹੁੰਦੇ ਜਿੰਨਾ ਚਿਰ ਅਸੀਂ ਖੁਦ ਨਾ ਟੈਸਟ ਕਰਾਈਏ। ਅਸੀਂ ਤਾਂ ਇਹ ਤੇ ਖੁਦ ਟੈਸਟਿੰਗ ਕਰਾਈ ਆ ਵੀ ਇਹਦੇ ਵਿੱਚ ਕੀ ਕੀ ਆ। ਜੇ ਵਾਕਈ ਗੂਗਲ ਤੇ ਲਿਖੇ ਨਾ ਮੈਚ ਕਰਦਾ ਤਾਂ ਫਿਰ ਅਸੀਂ ਮੰਨਿਆ ਵੀ ਹਾਂ ਹੈਗਾ।
ਨਹੀਂ ਹੈਗਾ ਜੀ।
ਹਾਂ,
ਬਾਕੀ ਸਾਨੂੰ ਕਾਫੀ ਟਾਈਮ ਤੋਂ ਬਾਈ ਨਾਲ ਅਸੀਂ ਜੁੜੇ ਹਾਂ, ਮੱਤਾ ਕੋਲਡ ਸਟਾਰ ਨਾ ਸਟੋਰ ਤੋਂ ਸੀਡ ਵਗੈਰਾ ਵੀ ਅਸੀਂ ਇਹਨਾਂ ਤੋਂ ਨਾ ਲੈ ਕੇ ਲਾਉਣੇ ਆ। ਬਹੁਤ ਵਧੀਆ ਸੀਡ ਨਿਕਲਦੇ ਆ ਜੀ, ਕੋਈ ਸਾਨੂੰ ਪ੍ਰੋਬਲਮ ਨਹੀਂ ਆਈ ਜੀ।
ਹੂੰ, ਪੁਰਾਣਾ ਕੰਮ ਕਰਦੇ ਆ
ਬਹੁਤ ਵਧੀਆ ਇਨਸਾਨ ਹੈ ਜੀ, ਪੁਰਾਣਾ ਕੰਮ ਕਰਦੇ। ਇੱਕ ਵਾਰ ਦੀ ਗੱਲ ਦੱਸਦੇ ਤੋਂ ਆਲੂ ਆਲੂ ਬਹੁਤ ਸਿੱਟਣੇ ਪੈ ਗਏ ਆਲੂ ਸਟੋਰੇਜ।
ਜੀ।
ਮੈਂ ਨਾ ਬਾਈ ਨੂੰ ਪੁੱਛਿਆ, ਮੈਂ ਕਿਹਾ ਬਾਈ ਜੀ ਕਿਰਾਇਆ ਕਿੰਨਾ ਬਣਿਆ?
ਜੀ,
ਆਹ ਛੱਡ ਯਾਰ, ਸਿੱਟ ਤੇ ਤਾਂ ਤੂੰ ਕਹਿੰਦਾ ਸਾਡਾ ਕਿਰਾਇਆ ਵੀ, ਅਸੀਂ ਕਹਿੰਦਾ ਨਾ ਕਿਰਾਇਆ ਨਹੀਂ ਲੈਣਾ ਨਹੀਂ ਕੋਈ ਯਾਰ, ਨਾ ਸਾਨੂੰ ਨਾ ਪੰਜ ਰੁਪਈਏ ਨਹੀਂ ਛੱਡਦਾ।
ਓਏ ਹੋਏ, ਹਾਂ ਹਾਂ,
ਡੇਢ ਸੌ ਰੁਪਈਆ ਕਿਰਾਇਆ ਹੋ ਗਿਆ ਸਾਡੇ ਆਸੇ-ਪਾਸੇ ਕੋਲਡ ਸਟੋਰ ਦੇ, ਇਹਨਾਂ ਨੇ ਸੌ ਰੁਪਈਏ ਲਿਆ, ਕਹਿੰਦੇ ਉਹੀ ਰੇਟ ਰੱਖਣਾ।
ਦੇਖ ਲੈ, ਹੂੰ, ਕੀ ਬਾਤ ਹੈ।
ਇੰਨੇ ਵਧੀਆ ਇਨਸਾਨ ਸੀ।
ਹਾਂ, ਇੱਕ ਗੱਲ ਭਾਈ ਹੋਰ ਵੀ ਜਿਹੜੀ ਕਮਾਲ ਹੈ ਕਿ ਆਲੂਆਂ ਵਾਲਿਆਂ ਲਈ ਇੰਟਰਸਟਿੰਗ ਇਹ ਆ ਕਿ ਆਲੂਆਂ 'ਚ ਬਹੁਤ ਟਾਈਮ ਬਾਅਦ ਕੋਈ ਚੇਂਜ ਆਇਆ, ਖੇਡ ਨਵੀਂ ਮਿਲੀ ਆ ਕਿਸਾਨਾਂ ਨੂੰ, ਹਨਾ, ਨਵੀਂ ਖੇਡ ਮਿਲ ਗਈ
ਬਹੁਤ ਬਹੁਤ ਹਾਂਜੀ, ਬਹੁਤ ਟਾਈਮ ਬਾਅਦ ਅਸੀਂ ਬਹੁਤ ਟਾਈਮ ਦੇ ਹਾਂਜੀ ਇਹ ਦੇਖ ਰਹੇ ਹਾਂ ਵੀ ਐਲ ਆਰ ਲਾ ਰਹੇ ਹਾਂ, ਡਾਇਮੰਡ ਲਾ ਰਹੇ ਹਾਂ।
ਵੀ ਚਿੱਟਾ ਜਾਂ ਲਾਲ।
ਸਾਡੇ ਕੋਲ ਅੱਗੇ ਆਪਸ਼ਨ ਹੀ ਨਹੀਂ ਸੀ ਕੋਈ
ਹਾਂ, ਇਹ ਜਾਮਣੀ ਆ ਗਿਆ ਨਵਾਂ।
ਜਾਂ ਇਹ। ਹਾਂ, ਇਹ ਇਹ ਬਹੁਤ ਵਧੀਆ ਵੈਰਾਈਟੀ ਆ ਗਈ ਜਾਮਨੀ, ਤੇ ਇਹ ਗੁਣ ਵੀ ਬਹੁਤ ਆਈ।
ਹਾਂ ਹਾਂ, ਵੀ ਨਵੀਂ ਖੇਡ ਮਿਲ ਗਈ ਆਪਾਂ ਨੂੰ। ਹੂੰ
ਇਹ ਨਹੀਂ ਵੀ ਸਟੋਰ 'ਚ ਪਏ ਖਰਾਬ ਹੋ ਜਾਣਗੇ, ਧੁੱਪ ਲੱਗ ਜੂ ਤਾਂ ਖਰਾਬ ਹੋ ਜਾਣਗੇ।
ਹੂੰ,
ਜਲਦੀ ਆਪਣਾ ਵਾਹਣ ਵਿਹਲਾ ਹੁੰਦਾ ਸਭ ਤੋਂ, ਤਾਂ ਇਹਦੀ ਇਹ ਖਾਸੀਅਤ ਹੈ।
ਹਾਂ, ਨੱਬੇ ਨੱਬੇ ਦਿਨ ਦੀ ਵੈਰਾਈਟੀ ਆ ਜੀ।
ਮੈਂ ਇੱਕੋ ਗੱਲ ਕਰਦਾ ਹੁੰਦਾ ਜੀ ਕਿਸਾਨਾਂ ਨਾਲ, ਫਾਰਮਰ ਨਾਲ ਵੀ ਜਿਹੜਾ ਮੌਸਮ ਆ ਰਿਹਾ ਸ਼ਾਰਟ ਵੈਰਾਈਟੀ ਦਾ ਆ ਰਿਹਾ।
ਹਾਂ ਜੀ
ਝੋਨੇ ਦੀ ਵੀ ਸ਼ਾਰਟ ਵੈਰਾਈਟੀ ਚੰਗੀ ਆਪਣੇ ਲਈ, ਕਣਕ ਦੀ ਵੀ ਸ਼ਾਰਟ ਵੈਰਾਈਟੀ, ਆਲੂ ਦੀ ਵੀ ਸ਼ਾਰਟ ਵੈਰਾਈਟੀ, ਕਿਉਂਕਿ ਮੌਸਮ ਜਿਹੜਾ ਹੈਗਾ ਚੇਂਜ ਬਹੁਤ ਆ ਰਹੀ ਹੈ,
ਜੀ, ਹੂੰ, ਹਾਂ, ਸਰਦੀਆਂ ਛੋਟੀਆਂ ਹੋ ਰਹੀਆਂ ਹਨਾ, ਤਾਂ ਉਹਦੇ 'ਚ ਜਿੰਨਾ ਟਾਈਮ ਛੋਟੇ 'ਚ ਤਿਆਰ ਹੋ ਜੂ ਤਿਆਰ ਹੋ ਜੂ।
ਛੋਟੀਆਂ ਹੋ ਰਹੀਆਂ ਜੀ। ਹਾਂਜੀ, ਜਿੰਨਾ ਟਾਈਮ ਛੋਟੇ 'ਚ, ਹਾਂਜੀ, ਕਿਉਂਕਿ ਵਰਖਾ ਦਾ ਵੀ ਕੋਈ ਪਤਾ ਨਹੀਂ ਕਿਹੜੇ ਮੌਕੇ ਆ ਜਾਂਦੀ ਹੈ। ਜਿੰਨਾ ਟਾਈਮ ਫਸਲ ਜਲਦੀ ਹੋ ਜੂਗੀ ਆਪਣੇ ਲਈ ਉਹ ਫਾਇਦੇ 'ਚ ਹੈ।
ਹੂੰ, ਮੀਂਹ, ਹਾਂ ਜੀ
ਯੀਲਡ ਵੀ ਬਹੁਤ ਦੇ ਰਹੀ ਹੈ, ਝਾੜ ਬਹੁਤ ਦੇ ਰਹੀ ਹੈ। ਸਭ ਤੋਂ ਵੱਡੀ ਗੱਲ ਤਾਂ ਇਹ ਹੈ, ਥੋੜ੍ਹੇ ਟਾਈਮ 'ਚ ਚਾਰ ਸੌ ਬੈਗ ਮਿਲ ਰਿਹਾ ਆਪਾਂ ਨੂੰ।
ਜੀ
ਹਾਂਜੀ, ਦੂਜੀ ਗੱਲ ਮੈਂ ਦੇਖੀ ਇਹ 'ਚ ਦਸੰਬਰ ਦੇ ਅਖੀਰ 'ਚ ਲਾਇਆ ਇਹਨਾਂ ਨੇ, ਬਿਲਕੁਲ ਅਖੀਰ 'ਚ, ਫੇਰ ਵੀ ਡੇਢ ਸੌ ਕੁਆਂਟਲ ਤੋਂ ਪਾਰ ਹੋ ਗਿਆ।
ਜੀ ਜੀ ਜੀ, ਹਾਂ, ਦਸੰਬਰ ਚ ਲਾਇਆ ਤੇ ਆਪਾਂ ਕਹਿ ਲਈਏ ਤੇ ਇਸ ਵਾਰੀ ਤਾਂ ਟਾਈਮ ਨਾਲ ਲੱਗਿਆ ਵਾ, ਤੇ ਹੁਣ ਤਾਂ ਦਸੰਬਰ ਚ ਤਾਂ ਆ ਕੇ ਹੁਣ ਮਾਰਦਾ ਛਾਲਾਂ ਇਹ, ਤੇ ਇਹਦਾ ਪਟਾਈ ਦਾ ਟਾਈਮ ਜਦੋਂ ਆਊਗਾ ਤੇ ਇਹ ਤਾਂ ਕਰਾ ਦੂਗਾ, ਬੋਰੀ ਨਾ ਬੋਰੀ ਪਈ ਹੋਊਗੀ।
ਦਸੰਬਰ 'ਚ ਲਾਇਆ ਜੀ, ਟਾਈਮ ਨਾ ਲੱਗਿਆ। ਹਾਂਜੀ, ਛਾਲਾਂ ਮਾਰਦਾ ਜੀ, ਬੋਰੀ ਨਾਲ ਬੋਰੀ ਪਈ ਹੋਊਗੀ।
ਕੱਟ ਲਾ ਓਏ। ਹਾਂ, ਤੇ ਬਹੁਤ ਚੰਗਾ ਲੱਗਿਆ ਬਾਈ ਜੀ, ਤੇ ਉਮੀਦ ਆ ਜਿਹੜਾ ਲੋਕ ਸੱਜਣ ਦੇਖ ਰਹੇ ਆ, ਜਿੰਨੇ ਵੀ ਸੱਜਣ ਆਲੂ ਦੀ ਖੇਤੀ ਨੂੰ ਪਿਆਰ ਕਰਦੇ ਆ, ਉਹ ਸਾਰੇ ਸੱਜਣ ਦੇਖ ਰਹੇ ਆ, ਨੰਬਰ ਨੋਟ ਕਰ ਲਓ ਸੱਜਣੋ ਤੇ ਬਾਈ ਹੁਣਾਂ ਨੂੰ ਫੋਨ ਕਰ ਲਿਓ।
ਬੀਆਂ ਦੇ ਵਿੱਚ। ਹਾਂਜੀ
ਹਾਂ, ਇੱਕ ਇੱਕ ਬੇਨਤੀ ਜ਼ਰੂਰ ਆ ਵੀ ਜਦੋਂ ਜੇ ਰਾਤ ਪੈ ਗਈ ਆ, ਤੁਹਾਨੂੰ ਲੱਗ ਰਿਹਾ ਕਿ ਹੁਣ ਤੁਸੀਂ ਰਾਤ ਨੂੰ ਵੀਡੀਓ ਦੇਖ ਰਹੇ ਆ, ਤਾਂ ਇਸ ਵੇਲੇ ਤੁਸੀਂ WhatsApp ਤੇ ਮੈਸੇਜ ਛੱਡ ਦਿਓ, ਹਨਾ।
ਜੀ।
ਤਾਂ ਬਹੁਤ ਵਾਰੀ ਕਹੀ ਆ ਰਾਤ ਨੂੰ ਗਿਆਰਾਂ ਬਾਰਾਂ ਵਜੇ ਆਪਾਂ ਫੋਨ ਲਾ ਲੈਂਦੇ, ਤਾਂ ਉਦੋਂ ਬਹੁਤ ਵਾਰੀ ਬੰਦਾ ਜਾਗਦਾ ਨਹੀਂ ਹੁੰਦਾ। ਤੁਸੀਂ WhatsApp ਤੇ ਮੈਸੇਜ ਛੱਡ ਦਿਓ, ਅਗਲੇ ਦਿਨ ਤੁਹਾਨੂੰ ਕਾਲ ਆ ਜਾਊਗੀ। ਜਿਉਂਦੇ ਰਹੋ।